ਖਡੂਰ ਸਾਹਿਬ ਤੋਂ jasbir singh dimpa ਮੌਜੂਦਾ MP ਨੇ, ਪਰ ਹੁਣ ਉਹ ਉਮੀਦਵਾਰ ਨਹੀਂ ਹੋਣਗੇ। ਖਡੂਰ ਸਾਹਿਬ ਤੋਂ ਰਾਣਾ ਗੁਰਜੀਤ ਸਿੰਘ ਦੇ ਬੇਟੇ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਰਾਣਾ ਇੰਦਰ ਪ੍ਰਤਾਪ ਸਿੰਘ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਨੇ। jasbir dimpa ਨੇ KC ਵੇਣੂਗੋਪਾਲ, ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਹੋਰ ਆਗੂਆਂ ਦੇ ਨਾਲ ਇੱਕ ਤਸਵੀਰ ਸਾਂਝੀ ਕੀਤੀ ਹੈ ਔਰ ਤਸਵੀਰ ਦੇ ਨਾਲ ਲਿਖਿਆ ਹੈ ਨਵੇਂ ਸਫ਼ਰ ਦੀ ਸ਼ੁਰੂਆਤ। ਹੁਣ ਉਹ ਨਵਾਂ ਸਫ਼ਰ ਕੀ ਹੈ ਜਾਂ ਕੀ ਕਹਿਣਾ ਚਾਹ ਰਹੇ ਨੇ jasbir singh dimpa, ਜਾਂ ਉਹ ਵਿਧਾਨ ਸਭਾ ਚੋਣਾਂ ਲੜਨਗੇ, ਪੰਜਾਬ ਦੀ ਸਿਆਸਤ ਚ ਆਉਣਾ ਚਾਹੁੰਦੇ ਨੇ, ਕੀ jasbir dimpa ਇਸ ਨੂੰ ਨਵਾਂ ਸਫ਼ਰ ਕਹਿ ਰਹੇ ਨੇ? ਸੋ ਇਹ ਹਲੇ ਪਰਦੇ ਦੇ ਪਿੱਛੇ ਹੈ ਜਾਂ ਕਹੀਏ ਕਿ ਇਹ ਹਲੇ ਸਸਪੈਂਸ ਹੈ, ਪਰ ਇੱਕ ਚੀਜ਼ ਸਪਸ਼ਟ ਹੈ ਕਿ jasbir singh dimpa ਜਿਹੜੇ ਨੇ ਉਹ ਲੋਕਸਭਾ ਚੋਣ ਨਹੀਂ ਲੜਨ ਜਾ ਰਹੇ। ਇਹ ਚਰਚਾਵਾਂ ਸੀ ਪਿਛਲੇ ਕਈ ਦਿਨਾਂ ਤੋਂ ਕਿ jasbir singh dimpa ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋ ਸਕਦੇ ਨੇ, ਅਗਲੇ ਦਿਨਾਂ ਦੇ ਵਿੱਚ ਉਹ MLA ਦੀ ਚੋਣ ਲੜ ਸਕਦੇ ਨੇ। ਬਾਈ ਇਲੈਕਸ਼ਨ ਜੇ ਰਾਣਾ ਇੰਦਰ ਪ੍ਰਤਾਪ ਇੱਥੋਂ MP ਬਣ ਜਾਂਦੇ ਨੇ ਤਾਂ ਫਿਰ ਰਾਣਾ ਇੰਦਰ ਪ੍ਰਤਾਪ ਦੀ ਖਾਲੀ ਹੋਈ ਸੀਟ ਤੋਂ jasbir dimpa ਚੋਣ ਲੜ ਸਕਦੇ ਨੇ, ਇਹ ਵੀ ਮੰਨਿਆ ਜਾ ਰਿਹਾ। ਕਾਫੀ ਕੁਝ ਹੈ ਇਸ ਦੇ ਪਿੱਛੇ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਜੁੜੇ ਨੇ। ਵਿਨੇਸ਼, ਡਿੰਪਾ ਨੇ ਤਸਵੀਰ ਪਾ ਕੇ ਲਿਖਿਆ ਕਿ ਨਵੇਂ ਸਫ਼ਰ ਦੀ ਸ਼ੁਰੂਆਤ, ਨਵਾਂ ਸਫ਼ਰ ਕਿਹੜਾ ਸਮਝ ਸਕਦੇ?
ਵਿਜੇ, ਨਵਾਂ ਸਫ਼ਰ ਇਹ ਹੈ ਕਿ ਡਿੰਪਾ ਪਹਿਲਾਂ ਸੂਬੇ ਦੀ ਪੋਲਿਟਿਕਸ ਕਰਦੇ ਸੀਗੇ, ਫਿਰ ਉਹਨਾਂ ਨੂੰ MP ਦੀ ਚੋਣ ਲੜਾਈ ਗਈ ਤੇ ਉਹ MP ਜਿੱਤ ਗਏ।
ਹੂੰ
ਤੇ ਹੁਣ ਡਿੰਪਾ ਨੇ ਇਸ ਚੀਜ਼ ਦੀ ਪੁਸ਼ਟੀ ਕੀਤੀ ਹੈ ਕਿ ਉਹ ਇਸ ਵਾਰ ਜਿਹੜੀ ਹੈ ਲੋਕਸਭਾ ਦੀ ਚੋਣ ਨਹੀਂ ਲੜਨ ਜਾ ਰਹੇ। ਇੱਕ ਉਹਨਾਂ ਨੇ ਟਵੀਟ ਕੀਤਾ ਜਿਸ ਵਿੱਚ ਉਹ KC ਵੇਣੂਗੋਪਾਲ, ਜਿਹੜੇ ਕਿ ਕਾਂਗਰਸ ਦੇ ਸੰਗਠਨ ਮਹਾਸਚਿਵ ਹੈ, ਉਹਨਾਂ ਨੂੰ ਮਿਲਿਆ, ਨਾਲ ਰਾਜਾ ਵੜਿੰਗ ਪੰਜਾਬ ਦੇ ਪ੍ਰਧਾਨ ਤੇ CLP leader Pratap Singh Bajwa ਵੀ ਹੈ। ਉਸ ਵਿੱਚ ਉਹਨਾਂ ਨੇ ਲਿਖਿਆ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ। ਹੁਣ ਤੋਂ ਥੋੜੀ ਦੇਰ ਪਹਿਲਾਂ ਮੇਰੀ jasbir dimpa ਨਾਲ ਗੱਲ ਹੋਈ ਸੀ ਤੇ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਇਸ ਵਾਰ ਉਹ ਜਿਹੜੀ ਹੈ ਖਡੂਰ ਸਾਹਿਬ ਹਲਕੇ ਤੋਂ ਲੋਕਸਭਾ ਦੀ ਚੋਣ ਨਹੀਂ ਲੜਨ ਜਾ ਰਹੇ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਅੱਗੇ ਕਰੋਗੇ ਤੁਸੀਂ, ਲਿਖਿਆ ਨਵੇਂ ਸਫ਼ਰ ਦੀ ਸ਼ੁਰੂਆਤ, ਤਾਂ ਉਹਨਾਂ ਨੇ ਕਿਹਾ ਮੈਂ ਸੂਬੇ ਦੀ ਸਿਆਸਤ ਕਰੂੰਗਾ।
ਹੂੰ
ਤੇ ਫਿਰ ਸਵਾਲ ਇਹ ਸੀਗਾ ਕਿ ਸੂਬੇ ਦੀ ਸਿਆਸਤ ਕਿਵੇਂ ਕਰੋਗੇ, ਜਿਹੜੀ ਕੋਈ ਬਾਈ ਇਲੈਕਸ਼ਨ ਦੀਆਂ ਪੋਸੀਬਿਲਿਟੀਜ਼ ਬਣ ਰਹੀਆਂ, ਕਿਉਂਕਿ ਕਾਫੀ ਜਿਹੜੇ MLA ਹੈਗੇ ਆ ਉਹ ਇਸ ਵਾਰ ਲੋਕਸਭਾ ਦੀ ਚੋਣ ਲੜ ਰਹੇ ਆ, ਜੋ ਜਿੱਤ ਜਾਂਦੇ ਆ ਤਾਂ ਉਹ ਸੀਟਾਂ ਖਾਲੀ ਹੋਣਗੀਆਂ।
ਹੂੰ ਹੂੰ
ਤਾਂ ਉਹਨਾਂ ਨੂੰ ਪੁੱਛਿਆ ਵੀ ਅੱਗੇ ਕੋਈ ਬਾਈ ਚੋਣ ਲੜ ਸਕਦੇ ਹੋ?
ਹੂੰ
ਕਹਿ ਰਹੇ ਨਹੀਂ, ਜਿਹੜੀ ਮੈਂ ਸੂਬੇ ਦੀ ਸਿਆਸਤ ਕਰੂੰਗਾ ਉਹ ਆਪਦੇ ਅੰਮ੍ਰਿਤਸਰ ਜ਼ਿਲ੍ਹੇ 'ਚ ਹੀ ਰਹਿ ਕੇ ਕਰੂੰਗਾ, ਜਿਹੜੀ ਕਿ ਮੈਂ ਪਹਿਲਾਂ ਕਰਦਾ ਸੀਗਾ।
ਹੂੰ
ਤੇ ਹਜੇ ਬਾਈ ਚੋਣਾਂ ਨੂੰ ਲੈ ਕੇ ਜਾਂ ਬਾਈ ਜਿਮਨੀ ਚੋਣਾਂ ਜਿਹੜੀਆਂ ਹੋਣੀਆਂ ਉਹਨਾਂ ਨੂੰ ਲੈ ਕੇ ਮੇਰੀ ਲੜਨ ਦੀ ਕੋਈ ਯੋਜਨਾ ਨਹੀਂ ਹੈ। ਪਰ ਹਾਂ, ਇਹ ਚੀਜ਼ ਕਨਫਰਮ ਹੈ ਕਿ ਮੈਂ ਇਸ ਵਾਰ ਲੋਕਸਭਾ ਦੀ ਚੋਣ ਨਹੀਂ ਲੜਨ ਜਾ ਰਿਹਾ। ਪਾਰਟੀ ਨਾਲ ਉਹਨਾਂ ਨੇ ਕਿਹਾ ਵੀ ਮੇਰੀ ਮਿਲ ਬੈਠ ਕੇ ਸਾਡੀ ਆਮ ਸਹਿਮਤੀ ਬਣੀ ਹੈ, ਉਸ ਵਿੱਚ ਇਹ ਕੰਸੈਂਸਸ ਬਣਿਆ ਕਿ ਮੈਂ ਲੋਕਸਭਾ ਦੀ ਚੋਣ ਨਹੀਂ ਲੜੂੰਗਾ ਤੇ ਖਡੂਰ ਸਾਹਿਬ ਦੀ ਜਿਹੜੀ ਸੀਟ ਹੈ ਪਾਰਟੀ ਜਿਸ ਨੂੰ ਚਾਹਵੇ ਦੇ ਸਕਦੀ ਹੈ। ਹਾਲਾਂਕਿ ਸਾਡੇ ਸੋਰਸਿਸ ਦੱਸ ਰਿਹਾ ਕਿ ਖਡੂਰ ਸਾਹਿਬ ਦੀ ਸੀਟ ਤੋਂ ਰਾਣਾ ਇੰਦਰ ਪ੍ਰਤਾਪ ਸਿੰਘ, ਜਿਹੜੇ ਕਿ ਰਾਣਾ ਗੁਰਜੀਤ ਸਿੰਘ ਦੇ ਬੇਟੇ ਹੈ, ਉਹਨਾਂ ਦਾ ਨਾਮ ਬਹੁਤ ਪ੍ਰਮੁੱਖਤਾ ਨਾਲ ਚੱਲ ਰਿਹਾ ਤੇ ਇਸ ਤੋਂ ਇਲਾਵਾ ਕੁਲਬੀਰ ਜੀਰਾ ਵੀ ਉੱਥੋਂ ਦਾਅਵੇਦਾਰ ਹੈ। ਪਰ jasbir dimpa ਨੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ ਕਿ ਉਹ ਇਸ ਵਾਰ ਲੋਕਸਭਾ ਦੀ ਚੋਣ ਨਹੀਂ ਲੜਨ ਜਾ ਰਹੇ ਤੇ ਉਹਨਾਂ ਨੇ ਬਕਾਇਦਾ ਟਵੀਟ ਕਰਕੇ ਜਾਣਕਾਰੀ ਵੀ ਦਿੱਤੀ, ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਹੇ ਜਿਸ ਦੇ ਤਹਿਤ ਉਹਨੂੰ ਸੂਬੇ ਦੀ ਸਿਆਸਤ ਕਰਨਗੇ, ਯਾਨੀ ਕਿ ਅੱਗੇ ਜਿਹੜੀ ਭਵਿੱਖ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ ਉਹਨਾਂ ਵਿੱਚ jasbir dimpa ਕਿਸਮਤ ਅਜ਼ਮਾਉਂਦੇ ਹੋਏ ਵੇਖੇ ਜਾ ਸਕਦੇ ਆ।
ਹੂੰ ਯਾਨੀ ਵਿਨੇਸ਼, ਜਿਹੜੇ ਮੌਜੂਦਾ MPs ਦੇ ਵਿੱਚੋਂ ਮੁਹੰਮਦ ਸਦੀਕ ਔਰ jasbir dimpa ਦੀ ਟਿਕਟ ਹੀ ਰਹਿ ਗਈ ਸੀ ਜਿਹੜੀ ਅਨਾਉਂਸ ਨਹੀਂ ਕੀਤੀ ਗਈ।
ਤਾਂ ਇਹ ਮੰਨਿਆ ਜਾਵੇ ਕਿ ਇਹ ਟਿਕਟਾਂ ਫਿਰ ਮੌਜੂਦਾ ਸਾਂਸਦਾਂ ਦੇ ਹਿੱਸੇ ਹੁਣ ਨਹੀਂ ਰਹਿਣਗੀਆਂ, ਕਿਉਂਕਿ ਡਿੰਪਾ ਨੇ ਤੇ ਸਪਸ਼ਟ ਹੀ ਕਰ ਦਿੱਤਾ ਹੈ।
ਬਿਲਕੁਲ, ਦੇਖੋ ਵਿਜੇ, ਡਿੰਪਾ ਦੀ ਤਾਂ ਤਸਦੀਕ ਹੋਈ ਗਈ ਕਿ ਡਿੰਪਾ ਨਹੀਂ ਚੋਣ ਲੜ ਰਹੇ, ਉੱਥੇ ਉਹਨਾਂ ਨੂੰ ਕੋਈ ਨਵਾਂ ਫੇਸ ਦੇਣਾ ਪਊਗਾ। ਸਿਰਫ ਇਸ ਤੋਂ ਬਾਅਦ ਇੱਕ ਫਰੀਦਕੋਟ ਸੀਟ ਬਚੀ ਹੈ। ਹਾਲਾਂਕਿ ਮੁਹੰਮਦ ਸਦੀਕ ਨਾਲ ਵੀ 2 ਦਿਨ ਪਹਿਲਾਂ ਸਾਡੀ ਗੱਲ ਹੋਈ ਸੀਗੀ ਤੇ ਉਹਨਾਂ ਨੂੰ ਪੁੱਛਿਆ ਸੀ ਵੀ ਟਿਕਟ ਨੂੰ ਲੈ ਕੇ ਕੀ ਕਿਆਸ ਰਾਈਆਂ ਹੈ, ਤੇ ਉਹਨਾਂ ਨੇ ਕਿਹਾ ਸੀ ਹਜੇ ਕੁਝ ਵੀ ਕਨਫਰਮ ਨਹੀਂ ਹੈ, ਯਾਨੀ ਕਿ ਉਹ ਆਪ ਡਾਵਾਂਡੋਲ ਲੱਗ ਰਹੇ ਸੀਗੇ ਕਿ ਟਿਕਟ ਮਿਲ ਸਕਦੀ ਹੈ, ਨਹੀਂ ਮਿਲ ਸਕਦੀ ਹੈ, ਤੇ ਇਸ ਨੂੰ ਲੈ ਕੇ ਕੋਈ ਪੁਸ਼ਟੀ ਨਹੀਂ ਕਰ ਰਿਹਾ ਕਿ ਫਰੀਦਕੋਟ ਸੀਟ ਦਾ ਕੀ ਹੋਏਗਾ। ਹਾਲਾਂਕਿ ਉੱਥੋਂ ਜਿਹੜੇ ਨੌਜਵਾਨ ਆਗੂ ਹੈ ਸੁਖਵਿੰਦਰ ਡੈਨੀ, ਉਹ ਪ੍ਰਬਲ ਦਾਅਵੇਦਾਰ ਹੈ। ਉਹਨਾਂ ਨੇ ਹਾਈਕਮਾਨ ਨਾਲ ਵੀ ਲਗਾਤਾਰ ਸੰਪਰਕ ਚੱਲ ਰਿਹਾ ਉਹਨਾਂ ਦਾ, ਤੇ ਉਹਨਾਂ ਨੇ ਉੱਥੇ ਆਪਦਾ ਦਾਅਵਾ ਵੀ ਸਟਰੋਂਗਲੀ ਠੋਕਿਆ ਹੋਇਆ ਹੈ। ਇਸ ਕਰਕੇ ਕਹਿ ਸਕਦੇ ਹਾਂ ਕਿ ਜਿਹੜੇ ਕਾਂਗਰਸ ਦੇ, ਪੰਜਾਬ ਕਾਂਗਰਸ ਦੇ ਮੌਜੂਦਾ 5 MP ਸੀ, ਉਹਨਾਂ ਵਿੱਚੋਂ 2 ਦੀਆਂ ਸੀਟਾਂ ਕੱਲ੍ਹ ਅਨਾਉਂਸ ਹੋ ਗਈਆਂ। ਮਨੀਸ਼ ਤਿਵਾਰੀ ਦੀ ਸੀਟ ਚੰਡੀਗੜ੍ਹ ਚੇਂਜ ਹੋ ਗਈ, ਡਿੰਪਾ ਤੇ ਸਦੀਕ ਹੀ ਬਚੇ ਸੀ। ਡਿੰਪਾ ਨੇ ਕਲੀਅਰ ਕਰਤਾ ਕਿ ਉਹ ਚੋਣ ਨਹੀਂ ਲੜਨਗੇ। ਹੁਣ ਸਿਰਫ ਫਰੀਦਕੋਟ ਸੀਟ ਬਚੀ ਹੈ, ਜਿਸ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ ਕਿ ਉੱਥੇ ਮੌਜੂਦਾ MP ਨੂੰ ਟਿਕਟ ਦਿੱਤੀ ਜਾਊਗੀ ਜਾਂ ਕੋਈ ਨਵਾਂ ਚਿਹਰਾ ਆਊਗਾ। ਜੀ ਵਿਜੇ।
ਠੀਕ ਹੈ, ਸ਼ੁਕਰੀਆ ਵਿਨੇਸ਼ ਇਸ ਜਾਣਕਾਰੀ ਦੇ ਲਈ। ਤਾਂ ਫਿਰ jasbir dimpa ਬਾਰੇ ਸਪਸ਼ਟ ਹੋ ਚੁੱਕਿਆ ਹੈ ਕਿ jasbir dimpa ਚੋਣ ਨਹੀਂ ਲੜਨਗੇ। jasbir dimpa ਪਹਿਲਾਂ ਵਿਧਾਇਕ ਦੇ ਤੌਰ ਤੇ ਬਿਆਸ ਤੋਂ ਨੁਮਾਇੰਦਗੀ ਕਰਦੇ ਰਹੇ ਨੇ, ਬਿਆਸ ਹਲਕਾ ਜਿਹੜਾ ਹੈ ਵਿਧਾਨ ਸਭਾ ਹਲਕਾ, ਉਸ ਤੋਂ ਬਾਅਦ ਲੋਕ ਸਭਾ ਦੀ ਚੋਣ ਲੜੀ ਤੇ ਲੋਕ ਸਭਾ ਦੇ MP ਬਣੇ ਔਰ ਹੁਣ ਇਸ ਵਾਰ jasbir dimpa ਨੇ ਖੁਦ ਹੀ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਉਹ ਚੋਣ ਨਹੀਂ ਲੜ ਰਹੇ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋਣਗੇ। ਯਾਨੀ ਅਗਲੇ ਦਿਨਾਂ ਦੇ ਵਿੱਚ ਪਾਰਟੀ jasbir dimpa ਨੂੰ ਜੇ ਕੋਈ ਉਹਨਾਂ ਦੇ ਇਲਾਕੇ ਦੀ ਸੀਟ ਖਾਲੀ ਹੁੰਦੀ ਹੈ ਤਾਂ ਉਹਨਾਂ ਨੂੰ ਬਾਈ ਇਲੈਕਸ਼ਨ ਵੀ ਲੜਾ ਸਕਦੀ ਹੈ, ਅਦਰਵਾਈਜ਼ ਫਿਰ ਉਹ 2027 ਦੇ ਲਈ ਹੀ ਆਪਣੀ ਸਰਗਰਮੀ ਪੰਜਾਬ ਦੇ ਵਿੱਚ ਸ਼ੁਰੂ ਕਰਨਗੇ। ਤੇ ਜ਼ਿਕਰ ਅਕਾਲੀ ਦਲ ਦਾ ਵੀ ਕਰ ਲੈਂਦੇ ਹਾਂ। ਉਧਰ ਸੁਖਦੇਵ ਸਿੰਘ ਢੀਂਡਸਾ ਨੇ ਵੀ ਦੁਬਾਰਾ ਅਕਾਲੀ ਦਲ ਛੱਡਣ ਦੀਆਂ ਚਰਚਾਵਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਹੈ ਕਿ ਮੈਂ ਅਕਾਲੀ ਸੀ ਤੇ ਅਕਾਲੀ ਰਹਾਂਗਾ। ਉਹਨਾਂ ਇਹ ਵੀ ਕਿਹਾ ਕਿ ਮੈਂ ਬੀਜੇਪੀ ਦੇ ਵਿੱਚ ਵਾਪਸ ਨਹੀਂ ਜਾ ਰਿਹਾ ਔਰ ਭਾਜਪਾ ਤੋਂ ਅਸੀਂ ਕੋਈ ਟਿਕਟ ਨਹੀਂ ਲੈ ਰਹੇ। ਇਹ ਗੱਲ ਸੁਖਦੇਵ ਢੀਂਡਸਾ ਨੇ ਕਹੀ ਹੈ। ਹਾਲਾਂਕਿ ਸੰਗਰੂਰ ਤੋਂ ਟਿਕਟ ਨਾ ਮਿਲਣ ਤੇ ਢੀਂਡਸਾ ਪਰਿਵਾਰ ਦੇ ਨਾਰਾਜ਼ਗੀ ਦੀਆਂ ਚਰਚਾਵਾਂ ਆਈਆਂ ਸੀ, ਕਿਉਂਕਿ ਅਕਾਲੀ ਦਲ ਨੇ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਹੈ, ਪਰ ਟਿਕਟ ਦੇ ਪ੍ਰਮੁੱਖ ਦਾਅਵੇਦਾਰ ਪਰਮਿੰਦਰ ਸਿੰਘ ਢੀਂਡਸਾ ਮੰਨੇ ਜਾ ਰਹੇ ਸੀ। ਕੁਝ ਸਮਾਂ ਪਹਿਲਾਂ ਹੀ ਢੀਂਡਸਾ ਪਰਿਵਾਰ ਨੇ ਬੀਜੇਪੀ ਤੋਂ ਅਕਾਲੀ ਦਲ ਦੇ ਵਿੱਚ ਵਾਪਸੀ ਕੀਤੀ ਹੈ। ਉਹਨਾਂ ਦੀ ਆਪਣੀ ਪਾਰਟੀ ਸੀ, ਉਸ ਪਾਰਟੀ ਨੂੰ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਮਰਜ ਕੀਤਾ ਔਰ ਅਕਾਲੀ ਦਲ ਦੇ ਵਿੱਚ ਵਾਪਸੀ ਕੀਤੀ, ਅਕਾਲੀ ਦਲ 'ਚ ਸ਼ਾਮਿਲ ਹੋਏ। ਪਰ ਉਸ ਤੋਂ ਬਾਅਦ ਟਿਕਟਾਂ ਨੂੰ ਲੈ ਕੇ ਕਿਆਸ ਰਾਈਆਂ ਸੀ ਕਿ ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ ਹੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ, ਪਰ ਜਿਸ ਦਿਨ ਲਿਸਟ ਆਈ ਤਾਂ ਇਕਬਾਲ ਸਿੰਘ ਝੁੰਦਾ ਨੂੰ ਉਮੀਦਵਾਰ ਐਲਾਨਿਆ ਗਿਆ ਤੇ ਢੀਂਡਸਾ ਪਰਿਵਾਰ ਦੀ ਨਾਰਾਜ਼ਗੀ ਦੀਆਂ ਚਰਚਾਵਾਂ ਹੋਈਆਂ। ਪਰ ਅੱਜ ਸੁਖਦੇਵ ਸਿੰਘ ਢੀਂਡਸਾ ਨੇ ਖੁਦ ਹੀ ਇਹ ਗੱਲ ਕਹਿ ਦਿੱਤੀ ਹੈ ਕਿ ਉਹ ਅਕਾਲੀ ਦਲ 'ਚ ਸੀ ਤੇ ਹੁਣ ਅਕਾਲੀ ਦਲ 'ਚ ਹੀ ਰਹਿਣਗੇ।
ਗੱਠਜੋੜ ਜਾ ਕੇ ਉਹਨਾਂ ਨੇ ਕੀਤਾ, ਆਪਦੀ ਪਾਰਟੀ ਬਣਾ ਕੇ ਢੀਂਡਸਾ ਸਾਹਿਬ ਹੋਣੀ, ਪਰ ਘਰ ਵਾਪਸੀ ਹੋ ਗਈ ਸੀ ਅਕਾਲੀ ਦਲ ਦੇ ਵਿੱਚ, ਉਹ ਫਿਰ ਨਾਰਾਜ਼ ਹੋ ਗਏ ਜੀ। ਟਿਕਟ ਕਹਿੰਦੇ ਅਕਾਲੀ ਦਲ ਨੇ ਪਰਮਿੰਦਰ ਢੀਂਡਸਾ ਹੋਰਾਂ ਨੂੰ ਨਹੀਂ ਦਿੱਤਾ।
ਟਿਕਟ ਦੇਣਾ ਨਾ ਦੇਣਾ, ਨਿਰਪਿੰਦਰ ਜੀ, ਪਾਰਟੀ ਦਾ, ਸੁਖਬੀਰ ਜੀ ਦਾ ਆਪਣਾ ਪ੍ਰੈਰੋਗੇਟਿਵ ਹੋਣਾ ਹੈ, ਪਰ ਮੈਂ ਸਮਝਦਾ ਇੱਕ ਪੰਜਾਬੀਅਤ ਦੀ ਪਛਾਣ ਹੈ, ਇੱਜ਼ਤ ਜ਼ਰੂਰ ਦੇਣੀ ਬਣਦੀ ਸੀ ਸਾਹਿਬ। ਜਿਸ ਤਰੀਕੇ ਨਾਲ ਡਿਨਾਈ ਕੀਤਾ ਗਿਆ ਨਾ, ਵੀ ਉਹਨਾਂ ਨੂੰ ਪੁੱਛਿਆ ਨਹੀਂ ਗਿਆ, ਉਹ ਸਾਰਿਆਂ ਨੂੰ ਚੁੱਭਦਾ। ਟਿਕਟ ਦਿੱਤੀ ਹੈ ਉਹਨਾਂ ਨੇ, ਮੰਗੀ ਸੀ ਨਹੀਂ ਮੰਗੀ ਸੀ, ਬਟ ਜਿਸ ਤਰੀਕੇ ਨਾਲ ਆ ਫੈਸਲਾ ਲਿਆ ਗਿਆ ਤੇ ਉਹਨਾਂ ਨੂੰ ਮੈਂ ਸਮਝਦਾ ਉਹ ਸ਼ੋਭਾ ਨਹੀਂ ਦਿੰਦਾ। ਬਾਦਲ ਸਾਹਿਬ ਦੇ ਕਦੇ ਵੀ ਇਸ ਤਰ੍ਹਾਂ ਦਾ ਨਹੀਂ ਸੀ ਹੋਣਾ। ਹੋ ਸਕਦਾ ਵਿਰੋਧ ਉਹਨਾਂ ਦੇ ਵੀ ਆਪਸ 'ਚ ਰਹੇ ਹੋਣ, ਫਰਕ ਰਿਹਾ ਹੋਵੇ ਗੱਲਬਾਤ ਦਾ, ਪਰ ਇਸ ਤਰ੍ਹਾਂ ਕਿਸੇ ਦੀ ਇੱਜ਼ਤ ਕਰਨ ਦਾ ਘੱਟੋ ਘੱਟ ਸੁਖਬੀਰ ਜੀ ਦਾ ਫਰਜ਼ ਬਣਦਾ ਸੀ।
ਬੀਜੇਪੀ।